ardaas sarbat de bhale di। ਇਸ ਤੋਂ ਪਹਿਲਾਂ ਦੋ ਦਫਾ ਪਹਿਲਾਂ ਵੀ ਲੋਕ ਫਿਲਮ ਦੇਖ ਚੁੱਕੇ ਨੇ। ਇਸ ਵਕਤ ਚੰਡੀਗੜ੍ਹ ਦੇ ਅਲਾਂਟੇ ਮਾਲ ਦੇ ਅੰਦਰ ਜਿਹੜਾ ਥੀਏਟਰ ਹੈ, ਉੱਥੇ ਨਿਹੰਗ ਸਿੰਘ, ਭੁਜੰਗੀ ਸਿੰਘ ਉਹ ਸਾਰੇ ਪਹੁੰਚੇ ਹੋਏ ਆ ਉਚੇਚੇ ਤੌਰ ਤੇ ਫਿਲਮ ਨੂੰ ਦੇਖਣ ਦੇ ਲਈ। ਫਿਲਮ ਦੇਖਣ ਤੋਂ ਬਾਅਦ ਨਜ਼ਰੀਆ ਕੀ ਹੋਵੇਗਾ, ਉਸ ਤੋਂ ਪਹਿਲਾਂ ਕਿੰਨੀ ਐਕਸਾਈਟਮੈਂਟ ਜਾਂ ਉਤਸੁਕਤਾ ਹੈ, ਉਹ ਸਾਡੇ ਨਾਲ ਖੜੇ ਨੇ। ਬਾਬਾ ਜੀ, ਤੁਸੀਂ ਬਹੁਤ ਸਾਰੇ ਅਜਿਹੇ ਮਾਮਲਿਆਂ ਦੇ ਵਿੱਚ ਜਦੋਂ ਕੋਈ ਫਿਲਮਾਂ ਬਣਦੀਆਂ, ਖਾਸ ਕਰਕੇ ਜਿੱਥੇ ਕੋਈ ਸਮਾਜਿਕ ਸੁਨੇਹਾ ਹੋਵੇ ਜਾਂ ਧਾਰਮਿਕ ਗੱਲਾਂ ਹੋਣ, ਉਹਦੇ ਵਿੱਚ ਬੜਾ ਸੰਜੀਦਾ ਮਸਲਾ ਹੋ ਜਾਂਦਾ। ਕਈ ਵਾਰੀ ਤਾਂ ਫਿਲਮ ਦੇ ਵਿੱਚ ਕੋਈ ਨਿੱਕੀ ਮੋਟੀ ਕਮੀ ਰਹਿ ਜਾਏ ਨਾ, ਵਿਵਾਦ ਬੜੇ ਹੋ ਜਾਂਦੇ ਆ। ਤੁਹਾਨੂੰ ਇਸ ਫਿਲਮ ਤੋਂ ਕਿਵੇਂ ਆਸਾਂ ਨੇ, ਜਾਂ ਤੁਹਾਨੂੰ ਲੱਗਦਾ ਕਿ ardaas sarbat de bhale di film ਆ ਜਿਹੜੀ, ਉਹ ਗੁਰੂ ਦੇ ਫਲਸਫੇ ਦੇ ਨਾਲ ਨਾਲ ਚੱਲਦੀ ਹੈ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਵੀਰ ਜੀ ਨੇ ਗੱਲ ਕੀਤੀ ਆ ardaas sarbat de bhale di, ਇਸ ਫਿਲਮ ਦੀ ਗੱਲ ਕਰ ਰਹੇ ਹਾਂ, ਤੇ ਇਸ ਤੋਂ ਪਹਿਲਾਂ ਜਿਹੜੀ ਦੋ ਫਿਲਮਾਂ ਭਾਈ ਉਹਨਾਂ ਨੇ ਹੋਰ ਕੀਤੀਆਂ ਸੀਗੀਆਂ, ਅਰਦਾਸ ਤੇ ਦੂਜੀ ਜਿਹੜੀ ਦੂਜੇ ਨੰਬਰ ਤੇ ਅਰਦਾਸ ਆਈ ਸੀਗੀ, ਤੇ ਉਹਨਾਂ ਫਿਲਮਾਂ ਨੇ ਜਿਹੜਾ ਆ ਸਮਾਜ ਨੂੰ ਜਿਹੜੀ ਆ ਬਹੁਤ ਚੰਗੀ ਸੇਧ ਦਿੱਤੀ ਹੈ। ਤੇ ਇਸ ਫਿਲਮ ਤੋਂ ਵੀ ਅਸੀਂ ਆਸ ਰੱਖਦੇ ਹਾਂ ਵੀ ਜਿਹੜੀ ਇਹ ਸਮਾਜ ਨੂੰ ਸੇਧ ਦੇਣ ਵਾਲੀ ਹੀ ਫਿਲਮ ਹੋਵੇਗੀ, ਜਿਹਦੇ ਵਿੱਚ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਜਿਹੜੀ ਆ ਆਪਣੀ ਜੀਵਨ ਜਾਚ ਜਿਹੜੀ ਆ ਉਹ ਸਿੱਖਣ ਦਾ ਮੌਕਾ ਮਿਲੇਗਾ। ਕਿਉਂਕਿ ਭਾਈ ਨੇ ਹੁਣ ਤੱਕ ਜਿਹੜੇ ਆਹ ਕਨਸੈਪਟ ਲੈ ਕੇ ਆਉਂਦੇ ਰਹੇ ਆ, ਹਮੇਸ਼ਾ ਕੋਈ ਨਾ ਕੋਈ ਮੈਸੇਜ ਜਿਹੜਾ ਆ ਉਹ ਫਿਲਮ ਦੇ ਵਿੱਚ ਹੁੰਦਾ ਰਿਹਾ, ਹਨਾ ਜੀ। ਤੇ ਇਸ ਤੋਂ ਫਿਲਮ ਤੋਂ ਵੀ ਅਸੀਂ ਆਹੀ ਆਸ ਰੱਖਦੇ ਹਾਂ ਕਿ ਬੱਚਿਆਂ ਨੂੰ, ਵੱਡਿਆਂ ਨੂੰ ਜਿਹੜਾ ਆ ਆਹ ਚੀਜ਼ਾਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਆ, ਮਿਲਦਾ ਰਹੇ। ਤੇ ਗਾਂਹ ਜਿਹੜਾ ਇਸ ਤੋਂ ਬਾਹਰ ਵੀ ਗਾਂਹ ਕਿਤੇ ਮਹਾਰਾਜ ਸੁੱਖ ਰੱਖੇ ਤੇ ਕਹਿਣਾ ਕਦੇ ਵੀ ਭਾਜੀ ਇਹੋ ਜਿਹੀਆਂ ਫਿਲਮਾਂ ਬਣਾਉਣ, ਆਸ ਰੱਖਦੇ ਵੀ ਭਾਜੀ ਇਹੋ ਜਿਹੇ ਕਨਸੈਪਟ ਜਿਹੜੇ ਲੈ ਕੇ ਆਉਂਦੇ ਰਹਿਣ।
ਕਿਉਂਕਿ ਅਰਦਾਸ ਜਿਹੜਾ ਸਰਬੱਤ ਦੇ ਭਲੇ ਦਾ ਟ੍ਰੇਲਰ ਜਦੋਂ ਰਿਲੀਜ਼ ਹੁੰਦਾ ਹੈ, ਪਹਿਲਾਂ ਟੀਜ਼ਰ ਆਇਆ ਫਿਰ ਟ੍ਰੇਲਰ ਆਇਆ, ਉਸ ਨੂੰ ਦੇਖ ਕੇ ਕਈ ਲੋਕਾਂ ਨੇ ਆਪਣੇ ਮਨ ਦੇ ਭਾਵ ਸਾਂਝੇ ਕੀਤੇ। ਦੇਖਦੇ ਸਾਰ ਤੁਹਾਡੇ ਖਿਆਲਾਤ ਕੀ ਸੀ ਮਨ 'ਚ?
ਜਿਹੜੇ ਉਸ ਟੀਜ਼ਰ ਨੂੰ ਦੇਖਣ ਤੋਂ ਬਾਅਦ ਮਹਾਰਾਜ ਇਹ ਸੀਗਾ ਵੀ ਯਾਨੀ ਕਿ ਇਹ ਫਿਲਮ ਜਿਹੜੀ ਆ ਜ਼ਰੂਰ ਦੇਖਣ ਜਾਣੀ ਚਾਹੀਦੀ ਆ, ਕਿਉਂਕਿ ਜੇ ਅਸੀਂ ਨਹੀਂ ਆਹ ਚੀਜ਼ਾਂ ਨੂੰ ਬੜਾਵਾ ਦੇਵਾਂਗੇ ਤੇ ਕੌਣ ਦੇਵੇਗਾ, ਹਨਾ ਜੀ। ਤੇ ਦੂਜੀ ਗੱਲ ਇਹ ਆ, ਸਭ ਤੋਂ ਵੱਡੀ ਮਾਣ ਵਾਲੀ ਗੱਲ ਇਹ ਆ ਵੀ ਸਿਨੇਮਾ ਹੁਣ ਥੋੜ੍ਹਾ ਜਿਹਾ ਚੰਗੇ ਪਾਸੇ ਨੂੰ ਜਾਣ ਲੱਗੇ ਆ, ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਉਹਦੇ 'ਚ ਕੀ ਆ ਵੀ ਯਾਨੀ ਕਿ ਕਈ ਫਿਲਮਾਂ ਜਿਹੜੀਆਂ ਐਸੀਆਂ ਹੁੰਦੀਆਂ ਜਿਹੜੀਆਂ ਆਪਾਂ ਪਰਿਵਾਰਕ ਤੌਰ ਦੇ ਉੱਤੇ ਬੈਠ ਕੇ ਨਹੀਂ ਦੇਖ ਸਕਦੇ, ਪਰ ਇਹ ਫਿਲਮਾਂ ਨੂੰ ਅਸੀਂ ਅੱਖ ਬੰਦ ਕਰਕੇ ਲੈ ਕੇ ਮਤਲਬ ਪਰਿਵਾਰ ਨੂੰ ਨਾਲ ਲੈ ਕੇ ਜਾ ਕੇ ਦੇਖ ਸਕਦੇ ਹਾਂ ਵੀ ਹਾਂ ਇਹ ਚੀਜ਼ਾਂ ਚੰਗੀਆਂ ਨੇ। ਕਨਸੈਪਟ ਭਾਜੀ ਵਧੀਆ ਲੈ ਕੇ ਆਏ ਆ, ਸਰਬੱਤ ਦੇ ਭਲੇ ਦਾ ਕਨਸੈਪਟ ਆ, ਅਰਦਾਸ ਤੋਂ ਰਿਲੇਟਡ ਆ ਵੀ ਅਰਦਾਸ ਤੇ ਨਿਸ਼ਠਾ ਬਣਾਉਣ ਵਾਲੇ ਜਿਹੜੀ ਚੀਜ਼ ਆ ਵੀ ਜੇ ਸਿੱਖ ਭਿੱਜ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰੇ ਤੇ ਅਰਦਾਸ ਸਭ ਕੁਝ ਕਰਾ ਸਕਦੀ ਹੈ।
ਸਿਨੇਮੇ ਦੀ ਵੈਸੇ ਜ਼ਿੰਮੇਵਾਰੀ ਤਾਂ ਬਹੁਤ ਵੱਡੀ ਹੁੰਦੀ ਹੈ, ਪਰ ਕਈ ਲੋਕਾਂ ਦਾ ਫਿਰ ਵੀ ਇਹ ਮੱਤ ਹੁੰਦਾ ਹੈ ਕਿ ਹੁਣ ਫਿਲਮਾਂ ਥੋੜ੍ਹਾ ਦੱਸਣਗੀਆਂ ਸਾਨੂੰ ਸਾਡਾ ਇਤਿਹਾਸ ਜਾਂ ਸਾਡੀ ਗੁਰਬਾਣੀ ਨਾਲ ਅਸੀਂ ਕਿਵੇਂ ਜੁੜਨਾ ਹੈ। ਕਈ ਲੋਕ ਹੀ ਸਮਝਦੇ ਆ ਫਿਲਮਾਂ 'ਚ ਜ਼ਰੂਰੀ ਨਹੀਂ ਹੈ ਸਭ ਕੁਝ ਦੱਸਣਾ।
ਇਸ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ ਮਹਾਰਾਜ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਬੱਚੇ ਕਿਤਾਬਾਂ ਪੜ੍ਹ ਕੇ ਘੱਟ ਖੁਸ਼ ਨੇ, ਲਿਟਰੇਚਰ ਪੜ੍ਹ ਕੇ ਘੱਟ ਖੁਸ਼ ਨੇ। ਜਿਹੜਾ ਸਿਨੇਮਾ ਮਹਾਰਾਜ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦਾ ਹੈ।
ਕਿਉਂਕਿ ਕਈ ਵਾਰੀ ਤੁਸੀਂ ਉੱਦਾਂ ਸਮਝਾਓਗੇ ਬੱਚੇ ਨੂੰ, ਉਹ ਚੀਜ਼ਾਂ ਜਿਹੜੀਆਂ ਉਹਦੇ ਦਿਮਾਗ ਤੇ ਅਸਰ ਨਹੀਂ ਕਰਦੀਆਂ। ਸਿਨੇਮੇ ਦੇ ਵਿੱਚ ਫਿਲਮ ਦੇਖੀ ਹੋਵੇ, ਫੋਨ ਦੇ ਵਿੱਚ ਫਿਲਮ ਦੇਖੀ ਹੋਵੇ ਤੇ ਭਾਵੇਂ ਉਹ ਛੋਟਾ ਜਿਹਾ ਸੀਨ ਵੇਖਿਆ ਹੋਵੇ, ਉਹ ਇਹੋ ਜਿਹਾ ਘਰ ਕਰ ਜਾਂਦਾ, ਉਹ ਤਾਂ ਉਮਰ ਬੱਚੇ ਦੇ ਯਾਨੀ ਕਿ ਦਿਮਾਗ ਦੇ ਉੱਤੇ ਛਾਪ ਛੁੱਟ ਜਾਂਦੀ ਆ। ਹੁਣ ਚਾਰ ਸਾਹਿਬਜ਼ਾਦੇ ਫਿਲਮ ਆਈ ਸੀਗੀ, ਹਨਾ ਜੀ, ਹਨਾ, ਤੇ ਉਹ ਆਈ ਸੀ ਆ ਬੰਦਾ ਸਿੰਘ ਬਹਾਦਰ ਆਈ ਸੀ ਆ, ਹੋਰ ਚੀਜ਼ਾਂ ਜਿਹੜੀਆਂ
ਉਹ ਦੇਖਣ ਤੋਂ ਬਾਅਦ ਕਈਆਂ ਦੀ ਜ਼ਿੰਦਗੀ ਵੀ ਬਦਲੀ ਹੈ।
ਬਿਲਕੁਲ ਬਦਲੀ ਆ ਮਾਰੇ। ਉੱਥੋਂ ਭੁੱਬਾ ਮਾਰ ਕੇ ਲੋਕ ਜਿਹੜੇ ਆ ਉਹ ਨਿਕਲਦੇ ਅਸੀਂ ਆਪ ਵੇਖੇ ਆ, ਹਨਾ ਜੀ। ਜੇ ਕੋਈ ਚੀਜ਼ ਚੰਗੀ ਬਣੇਗੀ ਤੇ ਲੋਕੀ ਵੇਖਣ ਵੀ ਆਉਣਗੇ ਤੇ ਉਹਦਾ ਅਸਰ ਵੀ ਚੰਗਾ ਹੀ ਹੋਏਗਾ।
ਜੀ, ਤਾਂ ਬੱਚੇ ਵੀ ਕੁਝ ਆਏ ਨੇ, ਤੁਸੀਂ ਕੀ ਕਹਿਣਾ ਚਾਹੋਗੇ ਖਾਸ ਕਰਕੇ ਜਿਹੜੀ ਇਹ ਫਿਲਮ ਹੈ ardaas sarbat de bhale di, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਸਾਡਾ ਤਾਂ ਇਹੀ ਖਿਆਲ ਹੈ ਕਿ ਜਿਹੜੀ ਇਹ ਫਿਲਮ ਹੈ ਨਾ, ਇਹ ਬਹੁਤ ਅੱਛੀ ਹੋਊਗੀ,
ਭਾਜੀ ਆ ਗਏ।
ਜੀ
ਕਿਉਂਕਿ ਇਹਦਾ ਜਿਹੜਾ ਟ੍ਰੇਲਰ ਸੀਗਾ ਨਾ, ਇਹ ਸਾਨੂੰ ਬਹੁਤ ਕੁਝ ਦੱਸਦਾ ਸਿੱਖਾਂ ਬਾਰੇ।
ਜੀ
ਅਤੇ ਜਿੱਦਾਂ ਤੁਸੀਂ ਉਹ ਭਾਈ ਸਾਹਿਬ ਜੀ ਨੂੰ ਪੁੱਛਦੇ ਪਏ ਸੀਗੇ ਵੀ ਫਿਲਮਾਂ ਦੇਖ ਕੇ ਸਾਡੇ 'ਤੇ ਕੀ ਅਸਰ ਪੈਂਦਾ, ਉਹ ਅਸਲ ਦੇ ਵਿੱਚ ਗੱਲ ਇਹ ਹੈਗੀ ਆ ਕਿ ਜਿੱਦਾਂ ਕਿ ਹੁਣ ਅਸੀਂ ਗੰਦੀਆਂ ਆਦਤਾਂ 'ਚ ਪਏ ਹੋਏ ਨੇ ਅਤੇ ਅਸੀਂ ਕੋਈ ਇੱਦਾਂ ਦੀ ਆਪਣੇ ਰਿਲੀਜਨ ਬਾਰੇ ਕੋਈ ਉਹ ਦੇਖ ਲਈ ਫਿਲਮ, ਅਤੇ ਫਿਰ ਉਸ ਚੀਜ਼ ਕਰਕੇ ਅਸੀਂ ਨਾ ਫਿਰ ਆਪਣੇ ਧਰਮ ਦੇ ਵਿੱਚ ਜਾਂਦੇ ਹਾਂ, ਜਿਹਦੇ ਕਰਕੇ ਫਿਰ ਸਾਡੀ ਜਿਹੜੀ ਅੰਦਰੂਨੀ ਗੰਦੀਆਂ ਆਦਤਾਂ ਆ ਉਹ ਹਟ ਜਾਂਦੀਆਂ ਨੇ।
ਜੀ ਜੀ ਜੀ।
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।